ਤਾਂ ਹਿਮਾਚਲ ਦੇ ਕੁੱਲੂ ਜ਼ਿਲ੍ਹੇ ਦੇ ਵਿੱਚ ਸਥਿਤ ਬਿਜਲੀ ਮਹਾਦੇਵ ਮੰਦਿਰ ਆਸਥਾ, ਕੁਦਰਤ ਅਤੇ ਰਹੱਸ ਦਾ ਇੱਕ ਵਿਲੱਖਣ ਸੰਗਮ ਹੈ। ਮੰਦਿਰ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਸਥਾਪਿਤ ਸ਼ਿਵਲਿੰਗ ਤੇ ਹਰ ਕੁਝ ਸਾਲ ਬਾਅਦ ਬਿਜਲੀ ਡਿੱਗਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਘਟਨਾ ਨੂੰ ਭਗਵਾਨ ਸ਼ਿਵ ਦੀ ਵਿਸ਼ੇਸ਼ ਕਿਰਪਾ ਦਾ ਸੰਕੇਤ ਮੰਨਿਆ ਜਾਂਦਾ ਹੈ।
ਸਾਵਨ ਦਾ ਪਾਵਨ ਮਹੀਨਾ ਚੱਲ ਰਿਹਾ ਹੈ। ਵੱਡੀ ਗਿਣਤੀ ਵਿੱਚ ਮੰਦਰਾਂ ਦੇ ਵਿੱਚ ਸ਼ਿਵ ਭਗਤ ਪਹੁੰਚ ਰਹੇ ਨੇ। ਹਿਮਾਚਲ ਦੇ ਕੁੱਲੂ ਜ਼ਿਲ੍ਹੇ ਵਿੱਚ ਸਥਿਤ ਬਿਜਲੀ ਮਹਾਦੇਵ ਮੰਦਿਰ ਦੀ ਆਸਥਾ, ਕੁਦਰਤ ਅਤੇ ਰਹੱਸ ਦਾ ਇੱਕ ਵਿਲੱਖਣ ਸੰਗਮ ਹੈ। ਸਮੁੰਦਰ ਤਲ ਤੋਂ ਲਗਭਗ 2460 ਮੀਟਰ ਦੀ ਉਚਾਈ ਤੇ ਸਥਿਤ ਇਹ ਪ੍ਰਾਚੀਨ ਮੰਦਿਰ ਨਾ ਸਿਰਫ ਸਥਾਨਕ ਸ਼ਰਧਾਲੂਆਂ ਲਈ ਬਲਕਿ ਭਾਰਤ ਅਤੇ ਵਿਦੇਸ਼ਾਂ ਦੇ ਸੈਲਾਨੀਆਂ ਲਈ ਵੀ ਖਿੱਚ ਦਾ ਕੇਂਦਰ ਹੈ। ਇਸ ਮੰਦਿਰ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਸਥਾਪਿਤ ਸ਼ਿਵਲਿੰਗ ਤੇ ਹਰ ਕੁਝ ਸਾਲਾਂ ਬਾਅਦ ਬਿਜਲੀ ਡਿੱਗਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਘਟਨਾ ਨੂੰ ਭਗਵਾਨ ਸ਼ਿਵ ਦੀ ਵਿਸ਼ੇਸ਼ ਕਿਰਪਾ ਦਾ ਸੰਕੇਤ ਮੰਨਿਆ ਜਾਂਦਾ ਹੈ। ਬਿਜਲੀ ਡਿੱਗਣ ਕਾਰਨ ਸ਼ਿਵਲਿੰਗ ਟੁੱਟ ਜਾਂਦਾ ਹੈ, ਪਰ ਮੰਦਿਰ ਦੇ ਪੁਜਾਰੀ ਇਸ ਨੂੰ ਰਵਾਇਤੀ ਤਰੀਕੇ ਯਾਨੀ ਕਿ ਮੱਖਣ ਨਾਲ ਦੁਬਾਰਾ ਬਣਾਉਂਦੇ ਨੇ। ਕੁਝ ਦਿਨਾਂ ਦੇ ਅੰਦਰ ਸ਼ਿਵਲਿੰਗ ਆਪਣੇ ਅਸਲੀ ਰੂਪ ਵਿੱਚ ਵਾਪਸ ਆ ਜਾਂਦਾ ਹੈ। ਸ਼ਰਧਾਲੂਆਂ ਦਾ ਕਹਿਣਾ ਹੈ ਕਿ ਇੱਥੇ ਆਉਣ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਸਮੱਸਿਆਵਾਂ ਦਾ ਹੱਲ ਹੁੰਦਾ ਹੈ। ਹਰ ਸਾਲ ਸਾਉਣ ਦੇ ਮਹੀਨੇ ਅਤੇ ਸ਼ਿਵਰਾਤਰੀ ਦੇ ਤਿਉਹਾਰ ਦੌਰਾਨ ਇੱਥੇ ਇੱਕ ਵਿਸ਼ੇਸ਼ ਭੀੜ ਇਕੱਠੀ ਹੁੰਦੀ ਹੈ। ਕੁੱਲੂ ਦਾ ਇਤਿਹਾਸ ਦੁਸ਼ਹਿਰਾ ਤਿਉਹਾਰ ਵੀ ਬਿਜਲੀ ਮਹਾਦੇਵ ਦੀ ਮੌਜੂਦਗੀ ਤੋਂ ਬਿਨਾਂ ਨਹੀਂ ਮਨਾਇਆ ਜਾਂਦਾ।
देखिए, बिजली महादेव की आस्था तो कुल्लू जिले के पूरे प्रदेश भर में है। यहाँ पे जगह जगह से लोग आते हैं। आप पूरे हिमाचल से देखिए कि हिमाचल से भी लोग आते हैं। सावन महीने में तो पूरे आप देखिए कि देश भर से ही लोग यहाँ आते हैं। तो इसकी मान्यता बहुत ज़्यादा है पूरे कुल्लू जिले में और प्रदेश भर में। देखिए, ये मंदिर बहुत ही प्राचीन है, इसकी मान्यता बहुत ज़्यादा है। ये कुल्लू का एक प्रमुख देवता है जिसके बगैर कि दुशहरा भी नहीं होता है। तो इसलिए इसकी मान्यता, क्योंकि ये सबसे प्रमुख देवताओं में से एक है। यहाँ पे जगह जगह से लोग आते हैं, पूरे हिमाचल से, पूरे आप देखो कि पूरे देश भर से यहाँ पे लोग आते हैं। कुल्लू का तो है ही है प्रमुख देवता, लेकिन अब देश और विदेश प्रदेश से सारे लोग आते हैं।
ਇਸ ਸਥਾਨ ਦੀ ਮਾਨਤਾ ਹੈ ਕਿ ਇੱਥੇ ਭਗਵਾਨ ਸ਼ਿਵ ਨੇ ਕੁਲੰਤ ਨਾਮਕ ਇੱਕ ਰਾਖਸ਼ ਨੂੰ ਮਾਰ ਕੇ ਇਸ ਖੇਤਰ ਨੂੰ ਮੁਸੀਬਤ ਤੋਂ ਮੁਕਤ ਕੀਤਾ ਸੀ। ਉਸ ਤੋਂ ਬਾਅਦ ਇਹ ਖੇਤਰ ਭਗਵਾਨ ਸ਼ਿਵ ਨੂੰ ਸਮਰਪਿਤ ਹੈ। ਮੰਦਿਰ ਤੱਕ ਪਹੁੰਚਣ ਲਈ ਕੁੱਲੂ ਤੋਂ ਲਗਭਗ 15 ਕਿਲੋਮੀਟਰ ਦੀ ਯਾਤਰਾ ਕਰਨੀ ਪੈਂਦੀ ਹੈ। ਮੰਦਿਰ ਤੱਕ 3 ਕਿਲੋਮੀਟਰ ਲੰਬੀ ਚੜ੍ਹਾਈ ਟਰੈਕਿੰਗ ਪ੍ਰੇਮੀਆਂ ਨੂੰ ਇੱਕ ਵੱਖਰਾ ਅਨੁਭਵ ਵੀ ਦਿੰਦੀ ਹੈ। ਰਸਤੇ ਵਿੱਚ ਹਰੇ ਭਰੇ ਦੇਵਦਾਰ ਜੰਗਲ ਅਤੇ ਕੁੱਲੂ ਘਾਟੀ ਦਾ ਸ਼ਾਨਦਾਰ ਦ੍ਰਿਸ਼ ਵੇਖਿਆ ਜਾ ਸਕਦਾ ਹੈ। ਕੁੱਲੂ ਤੋਂ ਮਨੀਸ਼ ਠਾਕੁਰ ਦੀ ਰਿਪੋਰਟ, ਜ਼ੀ ਮੀਡੀਆ।